ਬੈਕ ਬਈ, ਨਵੀਂ ਵੀਡੀਓ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਦੂਜਾ ਵਲੌਗ ਸ਼ੂਟ ਕਰਨ ਜਾ ਰਹੇ ਹਾਂ, ਜਿਹੜਾ ਕਿ ਆਪਣਾ ਹੋਊਗਾ ਗੁਰਦੁਆਰਾ ਤਿਤਰਸਰ ਸਾਹਿਬ ਤੇ। ਗੁਰਦੁਆਰਾ ਤਿਤਰਸਰ ਸਾਹਿਬ ਬਈ ਪੈਂਦਾ ਹੈ ਜ਼ਿਲ੍ਹਾ ਬਠਿੰਡਾ, ਮਾਈਸਰ ਖਾਨਾ ਇੱਥੋਂ ਮਾਨਸਾ ਰੋਡ ਤੇ ਪਿੰਡ ਆਉਂਦਾ ਉਹਦੇ ਵਿੱਚ। ਤੇ ਬਾਕੀ ਤੁਹਾਨੂੰ ਸਾਰਾ ਇਤਿਹਾਸ ਜਾਂ ਜੋ ਵੀ ਉੱਥੇ ਜਾ ਕੇ ਦੱਸਾਂਗੇ। ਹੁਣ ਆਪਾਂ ਬਠਿੰਡਾ ਤੋਂ ਮਾਨਸਾ ਰੋਡ ਰਾਹੀਂ ਪਹੁੰਚਾਂਗੇ ਮਾਈਸਰ ਖਾਨਾ ਤੋਂ, ਉੱਥੇ ਪਹੁੰਚਾਂਗੇ ਆਪਾਂ ਗੁਰਦੁਆਰਾ ਤਿਤਰਸਰ ਸਾਹਿਬ। ਚਲੋ ਚੱਲੀਏ ਬਈ। ਲਓ ਬਈ, ਕੋਟ ਫੱਤਾ ਆ ਗਿਆ। ਜਦੋਂ ਆਪਾਂ ਬਠਿੰਡੇ ਤੋਂ ਆਉਣਾ ਨਾ ਵੀ ਤਿਤਰਸਰ ਸਾਹਿਬ ਨੂੰ ਜਾਣਾ ਹੈ, ਤਾਂ ਪਹਿਲਾਂ ਬਠਿੰਡਾ, ਫਿਰ ਕੋਟਸ਼ਮੀਰ, ਉਸ ਤੋਂ ਬਾਅਦ ਕੋਟ ਫੱਤਾ ਆਉਂਦਾ ਹੈ। ਸਤਿ ਸ਼੍ਰੀ ਅਕਾਲ ਬਾਪੂ ਜੀ। ਅਸੀਂ ਬਾਪੂ ਜੀ ਨਾ ਜਿਹੜੇ ਆਪਣੇ ਗੁਰੂ ਘਰ ਹੈ, ਮਤਲਬ ਬਠਿੰਡੇ ਜ਼ਿਲ੍ਹੇ ਦੇ, ਕੋਟਸ਼ਮੀਰ ਹੈ ਜੀ ਮੇਰਾ ਪਿੰਡ।
ਅੱਛਾ।
ਜਿਹੜੇ ਬਠਿੰਡੇ ਜ਼ਿਲ੍ਹੇ ਦੇ ਗੁਰੂ ਘਰ ਹੈ, ਜਿਵੇਂ ਅਸੀਂ ਊਂ ਤਾਂ ਬਰਨਾਲਾ ਜ਼ਿਲ੍ਹੇ ਪੈ ਸਰ ਉੱਥੇ ਵੀ ਗਏ ਸੀ, ਪਰ ਆਪਾਂ ਨੂੰ ਨੇੜੇ ਹੀ ਪੈਂਦਾ ਬਠਿੰਡੇ ਨੂੰ ਉਹ।
ਹਾਂ।
ਤੇ ਹੁਣ ਅਸੀਂ ਇੱਥੇ ਆਏ ਜੀ ਆਪਣੇ ਤਿਤਰਸਰ ਸਾਹਿਬ। ਸਾਡਾ ਮਕਸਦ ਇਹ ਹੈ, ਜਿਵੇਂ ਹੁਣ ਮੈਂ ਮਾਝੇ ਵੱਲ ਜਾਂਦਾ ਜੀ, ਉਧਰਲੇ ਲੋਕਾਂ ਨੂੰ ਪਤਾ ਹੀ ਨਹੀਂ ਆਪਣੇ ਇੱਧਰ ਕਿੰਨੇ ਇਤਿਹਾਸਕ ਗੁਰੂ ਘਰ ਨੇ।
ਅੱਛਾ।
ਅਸੀਂ ਨਾ ਫਿਰ ਇਹ ਹੁਣ ਰਿਕਾਰਡ ਕਰਕੇ ਅਸੀਂ YouTube ਤੇ ਪਾਵਾਂਗੇ।
ਤੇ ਮਾਈਸਰ ਖਾਨੇ ਵੀ ਗਿਆ?
ਮਾਈਸਰ ਖਾਨੇ ਜਾਣਾ ਬਾਪੂ ਜੀ ਹਜੇ।
ਹਾਂ, ਉੱਥੇ ਨੌਵੇਂ ਪਾਤਸ਼ਾਹ।
ਹਾਂਜੀ, ਉੱਥੇ ਵੀ ਜਾਵਾਂਗੇ ਜੀ। ਇੱਥੇ ਵੀ ਅਸੀਂ ਹੁਣ ਕਰ ਰਹੇ ਹਾਂ ਸ਼ੂਟ ਤਿਤਰਸਰ ਸਾਹਿਬ।
ਚਲੋ ਵਧੀਆ।
ਹਾਂਜੀ ਹਾਂਜੀ, ਤਾਂ ਮਕਸਦ ਇਹੀ ਹੈ ਵੀ ਲੋਕਾਂ ਨੂੰ ਪਤਾ ਲੱਗੇ, ਪੂਰੇ ਪੰਜਾਬ 'ਚ ਵੀ ਆਪਣੇ ਪਤਾ ਹੀ ਨਹੀਂ। ਲਓ ਬਈ, ਹੁਣ ਆਪਾਂ ਮਾਈਸਰ ਖਾਨੇ ਨਾ ਬਠਿੰਡੇ ਤੋਂ ਮੇਨ ਰੋਡ ਤੋਂ ਬੋਰਡ ਜਿਵੇਂ ਤੁਸੀਂ ਪਿੱਛੇ ਦੇਖ ਹੀ ਲਿਆ ਹੋਣਾ ਨਾ, ਸੱਜੇ ਹੱਥ ਮੁੜਨਾ ਆਪਾਂ, ਤੇ ਸੱਜੇ ਹੱਥ ਆਹ ਲਿੰਕ ਰੋਡ ਜਾਂਦੀ ਹੈ ਗੁਰੂ ਘਰ ਨੂੰ। ਇੱਥੇ ਲਗਭਗ ਗੁਰੂ ਘਰ ਹੈਗਾ ਡੇਢ ਦੋ ਕਿਲੋਮੀਟਰ ਆ ਬਸ। ਹੁਣ ਆਪਾਂ ਗੁਰੂ ਘਰ ਪਹੁੰਚਦੇ ਹਾਂ ਤੇ ਬਾਕੀ ਗੱਲਬਾਤ ਆਪਾਂ ਕਰਦੇ ਹਾਂ ਉੱਥੇ ਜਾ ਕੇ। ਇੱਧਰ ਹੀ ਜਾਣਾ ਵਾਲਾ ਤਾਂ ਇੱਧਰ ਹੀ ਹੈ ਗੁਰੂ ਘਰ ਤਾਂ। ਗੁਰੂ ਘਰ ਪਹੁੰਚ ਗਏ ਆ। ਲਗਭਗ ਆਪਾਂ ਨੂੰ ਕੋਟਸ਼ਮੀਰ ਤੋਂ ਲੱਗਿਆ ਅੱਧਾ ਘੰਟਾ ਲੱਗਿਆ ਨਾ, ਬਸ ਅੱਧਾ ਘੰਟਾ ਲੱਗਿਆ ਸਾਨੂੰ ਸਹੀ ਅੱਧੇ ਘੰਟੇ। ਜੇ ਤੁਸੀਂ ਬਠਿੰਡੇ ਆਉਣਾ ਤਾਂ ਚਾਲੀ ਪੰਤਾਲੀ ਮਿੰਟ ਲਾ ਕੇ ਚੱਲੋ। ਬਠਿੰਡੇ ਤੋਂ ਅਰਾਊਂਡ ਤੀਹ ਪੈਂਤੀ ਕਿਲੋਮੀਟਰ ਪੈ ਜਾਂਦਾ। ਮੇਰਾ ਪਿੰਡ ਕੋਟਸ਼ਮੀਰ ਬਠਿੰਡੇ ਨਾਲ, ਤਾਂ ਮੈਨੂੰ ਲਗਭਗ ਪੈਂਦਾ ਉੱਥੋਂ ਵੀਹ ਬਾਈ ਕਿਲੋਮੀਟਰ ਬਸ।
ਦਸਵੇਂ ਪਾਤਸ਼ਾਹ ਨੇ ਦਾ ਸ਼ਿਕਾਰ ਕੀਤਾ ਸੀ ਤਿੱਤਰ ਦਾ, ਹਨਾ? ਚੁਰਾਸੀ ਲੱਖ ਜੂਨ ਚੋਂ ਕੱਢਿਆ ਸੀ। ਸਰੋਵਰ ਦਾ ਮੈਨੂੰ ਲੱਗਦਾ ਨੌਵੇਂ ਪਾਤਸ਼ਾਹ ਨੇ ਦੱਸਦੇ ਆ ਸ਼ਾਇਦ।
ਸਰੋਵਰ ਤਾਂ ਨੌਵੇਂ ਪਾਤਸ਼ਾਹ ਤਾਂ ਗੁਰੂ ਘਰ ਤਾਂ ਉੱਥੇ ਹੈ ਮਾਈਸਰਖਾਨੇ।
ਆਏ ਸੀ। ਅੱਛਾ ਜੀ। ਠੀਕ ਹੈ ਜੀ।
ਉੱਥੇ ਵੀ ਇਹ ਸਰੋਵਰ ਮੰਦਿਰ ਦੇ ਮੂਹਰੇ ਜਿਹੜਾ ਮੰਦਿਰ ਵਾਲੇ ਜਾਣੀ ਕਿ ਉੱਥੇ ਇਸ਼ਨਾਨ ਕਰਦੇ ਆ ਜਦੋਂ ਮੇਲਾ ਹੁੰਦਾ।
ਠੀਕ ਹੈ ਜੀ। ਹਾਂਜੀ। ਅੱਛਾ ਜੀ। ਠੀਕ ਹੈ ਜੀ।
ਉਹ ਹੈ ਉਹਦੇ ਮੰਦਿਰ ਦੇ ਮੂਹਰੇ ਵਿਚਾਲ ਦੀ ਸੜਕ ਉਹ।
ਹਾਂਜੀ। ਠੀਕ ਹੈ ਜੀ, ਠੀਕ। ਜੇ ਇਸ ਗੁਰੂ ਘਰ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਇਤਿਹਾਸਕ ਪੱਖੋਂ ਇਹ ਗੁਰੂ ਘਰ ਬਹੁਤ ਹੀ ਮਹੱਤਵਪੂਰਨ ਹੈ। ਇਹ ਜਗ੍ਹਾ ਜੋ ਹੈ, ਇਹ ਦੋ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਜਗ੍ਹਾ ਹੈ। ਤੇ ਜਿਹੜੇ ਨੌਵੇਂ ਪਾਤਸ਼ਾਹ ਸੀ ਸ੍ਰੀ ਗੁਰੂ ਤੇਗ ਬਹਾਦਰ ਜੀ, ਇੱਕ ਤਾਂ ਉਹ ਇਸ ਅਸਥਾਨ ਚੋਂ ਗੁਜ਼ਰੇ ਸੀ, ਜਿਸ ਕਰਕੇ ਇਹ ਜਗ੍ਹਾ ਬਹੁਤ ਮਹੱਤਵਪੂਰਨ ਬਣ ਜਾਂਦੀ ਹੈ। ਤੇ ਇੱਕ ਦਸਵੇਂ ਪਾਤਸ਼ਾਹ ਜਦੋਂ ਅਨੰਦਪੁਰ ਸਾਹਿਬ ਦਾ ਮਤਲਬ ਯੁੱਧ ਲੜ ਕੇ ਫਿਰ ਉਹ ਦਮਦਮਾ ਸਾਹਿਬ ਆਏ, ਤਲਵੰਡੀ ਸਾਬੋ ਜਿਹਨੂੰ ਅੱਜ ਦੀ ਘੜੀ 'ਚ ਆਪਾਂ ਕਹਿ ਦਿੰਦੇ ਆ। ਫਿਰ ਉਸ ਤੋਂ ਬਾਅਦ ਜਦੋਂ ਇਸ ਜਗ੍ਹਾ ਤੋਂ ਗੁਜ਼ਰ ਰਹੇ ਸੀ ਨਾ, ਤਾਂ ਇੱਥੋਂ ਉਹਨਾਂ ਨੇ ਇੱਕ ਤਿੱਤਰ ਦਾ ਸ਼ਿਕਾਰ ਕੀਤਾ ਸੀ। ਉਹ ਤਿੱਤਰ ਦਾ ਸ਼ਿਕਾਰ ਕਰਕੇ ਉਹਨਾਂ ਨੇ ਉਹਨੂੰ ਚੁਰਾਸੀ ਲੱਖ ਜੂਨਾਂ ਦੇ ਵਿੱਚੋਂ ਮੁਕਤ ਕੀਤਾ ਸੀ, ਜਿਸ ਕਰਕੇ ਇਸ ਜਗ੍ਹਾ ਦਾ ਨਾਮ ਤਿੱਤਰਸਰ ਸਾਹਿਬ ਪਿਆ ਹੈਗਾ।
ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿਧ ਹੋਏ। ਮਨ ਹੀ ਮਨ ਸਿਉ ਕਹੈ ਕਬੀਰਾ, ਮਨਸਾ ਮਿਲਿਆ ਨਾ ਕੋਏ। ਇਹੋ ਮਨ ਸਕਤੀ ਇਹੋ ਮਨ ਸੀਓ, ਇਹੋ ਮਨ ਪੰਚ ਤਤ ਕੋ ਜੀਓ। ਇਹੋ ਮਨ ਲੈ ਜਾਉ ਉਨ ਮਨ ਰਹੈ, ਤਉ ਤੀਨ ਲੋਕ ਕੀ ਬਾਤੈ ਕਹੈ। ਯਈਆ ਜੋ ਜਾਣੈ ਤਉ ਦੁਰਮਤ ਹਨੁ, ਕਰ ਬਸ ਕਾਇਆ ਗਾਓ। ਰਣ ਰੂਤੋ ਪਾਜੈ ਨਹੀਂ, ਸੂਰੋ ਥਾਰੋ ਨਾਉ। ਰਾਰਾ ਰਸ ਨਿਰਸ ਕਰ ਜਾਣਿਆ, ਹੋਏ ਨਿਰਸ ਸੋ ਰਸ ਪਹਿਚਾਨਿਆ। ਇਹ ਰਸ ਛਾਡੇ ਉਹ ਰਸ ਆਵਾ, ਉਹ ਰਸ ਪੀਆ ਇਹ ਰਸ ਨਹੀਂ ਭਾਵਾ। ਲੱਲਾ ਐਸੇ ਲੈ ਮਨ ਲਾਵੈ, ਅੰਤ ਨਾ ਜਾਏ ਪਰਮ ਸਚ ਪਾਵੈ। ਅਰ ਜਾਉ ਤਹਾਂ ਪ੍ਰੇਮ ਲਿਵ ਲਾਵੈ, ਤਉ ਅੱਲੇ ਲਹੈ ਲੈ ਚਰਨ ਸਮਾਵੈ। ਵਵਾ ਬਾਰ ਬਾਰ ਬਿਸਨ ਸੁਮਾਰ, ਬਿਸਨ ਸੁਮਾਰ ਨਾ ਆਵੈ ਹਾਰ। ਬਲ ਬਲ ਜੇ ਬਿਸਨ ਤਨਾ ਜਸ ਗਾਵੈ, ਵਿਸਨ ਮਿਲੇ ਸਭ ਹੀ ਸਚ ਪਾਵੈ। ਵਾ ਵਾ ਵਾਹੀ ਜਾਨੀਐ, ਵਾ ਜਾਣੇ ਇਹੋ ਹੋਏ। ਇਹੋ ਅਰ ਉਹ ਜਬ ਮਿਲੈ, ਤਉ ਮਿਲਤ ਨਾ ਜਾਣੈ ਕੋ।
ਇਸ ਗੁਰੂ ਘਰ ਦਾ ਸਾਡਾ ਜੋ ਸ਼ੂਟ ਆ ਉਹ ਕੰਪਲੀਟ ਹੋ ਚੁੱਕਿਆ ਤੇ I hope ਤੁਹਾਨੂੰ ਵਧੀਆ ਲੱਗਿਆ ਹੋਊਗਾ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਬਾਕੀ ਹੁਣ ਚੱਲਦੇ ਹਾਂ ਅਸੀਂ ਵਾਪਸ ਬਠਿੰਡਾ ਵੱਲ। ਲਓ ਵੀਰੇ, ਲਾਸਟ ਹੁਣ ਮੈਂ ਮਤਲਬ ਇਹੀ ਕਹਿਣਾ ਚਾਹਣਾ ਵੀ ਅਸੀਂ ਦੂਜਾ ਗੁਰੂ ਘਰ ਕਵਰ ਕੀਤਾ ਹੁਣ ਇਸ ਟਾਈਮ। ਪਹਿਲਾਂ ਤੁਸੀਂ ਜੇ ਕਿਸੇ ਨੇ ਜਿਹਨੇ ਵੀ ਹਜੇ ਤੱਕ ਨਹੀਂ ਦੇਖੀ ਵੀਡੀਓ, ਚੈਨਲ ਤੇ ਜਾ ਕੇ Safarnama, ਅੜੀਸਰ ਸਾਹਿਬ ਅਸੀਂ ਗਏ ਸੀਗੇ ਬਰਨਾਲੇ। ਉਸ ਤੋਂ ਬਾਅਦ ਹੁਣ ਅਸੀਂ ਤਿੱਤਰਸਰ ਸਾਹਿਬ ਆਏ ਹਾਂ। ਇੱਥੇ ਮਾਈਸਰਖਾਨਾ ਮੌੜ ਮੰਡੀ ਇਹਦੇ ਜ਼ਿਆਦਾ ਨੇੜੇ ਪੈ ਜਾਂਦੀ ਹੈ, ਬਠਿੰਡਾ ਥੋੜਾ ਜਿਹਾ ਇੱਥੋਂ ਦੂਰ ਪੈਂਦਾ। ਤਾਂ ਮਤਲਬ ਬਹੁਤ ਵਧੀਆ ਗੁਰੂ ਘਰ ਹੈ ਵੀ, ਇੰਨੀ ਸ਼ਾਂਤੀ ਮਿਲਦੀ ਹੈ, ਇਤਿਹਾਸ ਪੱਖੋਂ ਵੀ ਬਹੁਤ ਮਹੱਤਵਪੂਰਨ ਹੈ।
ਤੇ ਬਾਕੀ ਤੁਸੀਂ ਅਹ, ਇੱਥੇ ਰਸ਼ ਵੀ ਦੇਖ ਸਕਦੇ ਹੋ। ਆਮ ਦਿਨਾਂ ਦੇ ਵਿੱਚ ਵੀ ਦੇਖੋ ਇੱਥੇ ਗੱਡੀਆਂ ਮਤਲਬ ਇੰਨੀਆਂ। ਅਸੀਂ ਅੰਦਰ ਬਾਬਾ ਜੀ ਨਾਲ ਵੀ ਗੱਲ ਕੀਤੀ ਤਾਂ ਉਹ ਵੀ ਦੱਸ ਰਹੇ ਸੀ ਕਿ ਆਮ ਦਿਨਾਂ ਦੇ ਵਿੱਚ ਵੀ ਬਹੁਤ ਰ- ਅਹ ਮਤਲਬ ਰਸ਼ ਰਹਿੰਦਾ ਇੱਥੇ। ਤਾਂ ਸਾਡਾ ਮਤਲਬ ਇਹ ਗੁਰੂ ਘਰ ਕਵਰ ਕਰਨ ਦਾ ਇਹੀ ਮਕਸਦ ਹੈ ਵੀ ਇਤਿਹਾਸ ਪੱਖੋਂ ਬਹੁਤ ਮਹੱਤਵਪੂਰਨ ਨੇ, ਪਰ ਆਪਣੇ ਬਹੁਤ ਘੱਟ ਲੋਕਾਂ ਨੂੰ, ਮਤਲਬ ਜੇ ਮਾਲਵੇ ਤੱਕ ਗੱਲ ਕਰੀਏ, ਬਠਿੰਡਾ ਜ਼ਿਲ੍ਹੇ ਤੱਕ ਹੀ ਸੀਮਤ ਹੈ ਗੁਰੂ ਘਰ। ਬਹੁਤ ਲੋਕਾਂ ਨੂੰ ਇਹਨਾਂ ਦੇ ਇਤਿਹਾਸ ਬਾਰੇ ਵੀ ਦਸਵੇਂ ਪਾਤਸ਼ਾਹ, ਨੌਵੇਂ ਪਾਤਸ਼ਾਹ ਇੱਥੇ ਆਏ ਸੀ, ਤਾਂ ਇਸ ਬਾਰੇ ਪਤਾ ਹੀ ਨਹੀਂ। ਤਾਂ ਇਸ ਕਰਕੇ ਜਦੋਂ ਵੀ ਤੁਸੀਂ ਪੰਜਾਬ ਦੇ ਜਿਹੜੇ ਵੀ ਇਲਾਕੇ ਚੋਂ ਆ ਰਹੇ ਹੋ, ਮੈਂ ਤੁਹਾਨੂੰ ਇਹ ਬੇਨਤੀ ਕਰੂੰਗਾ ਕਿ ਜਿਹੜੇ ਜਿਹੜੇ ਮਤਲਬ ਗੁਰੂ ਘਰ, ਜਿਵੇਂ ਅਸੀਂ ਅੜੀਸਰ ਕਵਰ ਕੀਤਾ, ਇਹ ਕੀਤਾ ਹੈ, ਤਾਂ ਤੁਸੀਂ ਜ਼ਰੂਰ ਇੱਥੇ ਇੱਕ ਵਾਰ ਹੋ ਕੇ ਜ਼ਰੂਰ ਜਾਇਓ। ਜੇ ਅਗਰ ਜੇ ਤੁਸੀਂ ਤਲਵੰਡੀ ਸਾਬੋ ਆ ਰਹੇ ਹੋ ਤੇ ਇਸ ਗੁਰੂ ਘਰ ਜ਼ਰੂਰ ਹੋ ਕੇ ਜਾਇਓ। ਧੰਨਵਾਦ। ਬਾਕੀ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ।